ਪਿਛਲੇ ਐਪੀਸੋਡ ਵਿੱਚ ਆਪਾਂ ਦੇਖਿਆ ਕਿ ਵੇਦ ਦੀ ਮਾਸੀ ਉਸ ਨੂੰ ਰਿਸ਼ਤੇ ਲਈ ਦੱਸ ਪਾਉਂਦੀ ਹੈ, ਤਾਂ ਉਸ ਦੀ ਮਾਸੀ ਨੂੰ ਉਸ ਦੀ ਮੰਮੀ ਘਰੇ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਸੀਤੋ ਦੱਸ, ਤੂੰ ਗੱਲ ਅੱਗੇ ਤੋਰੀ ਜਾਂ ਨਹੀਂ? ਉਹ ਕਹਿੰਦੀ, ਮੈਂ ਤਾਂ ਗੱਲ ਅੱਗੇ ਤੋਰ ਲਈ ਹੈ, ਤੁਸੀਂ ਬਸ ਮੈਨੂੰ ਮੁੰਦੀ ਪਾਉਣ ਦੀ ਤਿਆਰੀ ਕਰੋ। ਉਹ ਕਹਿੰਦੀ, ਮੁੰਦੀ ਮੰਦੀ ਤਾਂ ਮੈਂ ਤੈਨੂੰ ਪਾ ਦੇਊਂਗੀ, ਪਰ ਤੂੰ ਕੁੜੀ ਵਾਲਿਆਂ ਨੂੰ ਪੁੱਛ ਵੀ ਉਹਨੂੰ ਸਾਡਾ ਵੇਦ ਪਸੰਦ ਹੈ ਜਾਂ ਨਹੀਂ। ਉਹ ਕਹਿੰਦੀ, ਮੈਂ ਫੋਟੋ ਦਿਖਾ ਦਿੱਤੀ ਸੀ, ਤੂੰ ਉਹ ਚਿੰਤਾ ਨਾ ਕਰ, ਉਹਨਾਂ ਨੂੰ ਮੁੰਡਾ ਬਹੁਤ ਪਸੰਦ ਹੈ। ਉਹ ਕਹਿੰਦੀ, ਲੈ ਫਿਰ ਤਾਂ ਬਣ ਗਈ ਗੱਲ, ਤੇ ਚੱਲ ਕੋਈ ਨਾ, ਫਿਰ ਆਪਾਂ ਥੋੜ੍ਹੇ ਜਾਣੇ ਹੀ ਜਾਵਾਂਗੇ। ਉਹ ਕਹਿੰਦੀ ਹੈ ਕਿ ਹਾਂ, ਉਸਦੀ ਮਾਸੀ ਕਹਿੰਦੀ ਬਸ ਵੀਹ ਪੱਚੀ ਜਾਣੇ ਜਾਇਓ, ਇਸ ਤੋਂ ਜ਼ਿਆਦਾ ਨਹੀਂ। ਤਾਂ ਉਸਦੀ ਮੰਮੀ ਕਹਿੰਦੀ ਹੈ, ਨਹੀਂ ਨਹੀਂ, ਇੰਨੇ ਨਹੀਂ ਸੀਤੋ, ਅਸੀਂ ਤਾਂ ਘਰ ਦੇ ਕਰਦੇ ਜਾਵਾਂਗੇ ਤੇ ਕੁੜੀ ਨੂੰ ਚੁੰਨੀ ਚੜ੍ਹਾ ਕੇ ਲੈ ਆਵਾਂਗੇ, ਐਵੇਂ ਆਪਾਂ ਕੁੜੀ ਵਾਲਿਆਂ ਦਾ ਥੋੜ੍ਹੀ ਖਰਚਾ ਕਰਵਾਉਣਾ ਹੈ। ਤਾਂ ਉਹ ਕਹਿੰਦੀ ਹੈ ਕਿ ਚੱਲ ਆਹ ਤਾਂ ਫਿਰ ਵਧੀਆ ਗੱਲ ਹੈ, ਮੈਂ ਉਹਨਾਂ ਨੂੰ ਦੱਸ ਦੇਊਂਗੀ, ਉਹ ਓਨਾ ਕੁ ਇੰਤਜ਼ਾਮ ਕਰ ਲੈਣਗੇ ਜਿੰਨਾ ਕੁ ਤੁਸੀਂ ਜਾਣਿਆਂ ਨੇ ਜਾਣਾ ਹੈ। ਤਾਂ ਉਹ ਕਹਿੰਦੀ ਹੈ ਕਿ ਹਾਂ, ਆਪਾਂ ਨੂੰ ਸੋਚਣਾ ਚਾਹੀਦਾ, ਐਵੇਂ ਧੀ ਵਾਲਿਆਂ ਦਾ ਥੋੜ੍ਹੀ ਆਪਾਂ ਖਰਚਾ ਕਰਾਉਣਾ। ਅਤੇ ਉੱਧਰ ਖੁਸ਼ੀ ਉਹਨਾਂ ਦੀਆਂ ਸਾਰੀਆਂ ਗੱਲਾਂ ਕੰਨ ਲਾ ਕੇ ਸੁਣ ਰਹੀ ਹੁੰਦੀ ਹੈ ਅਤੇ ਕਹਿੰਦੀ ਹੈ ਕਿ ਅੱਛਾ, ਮੇਰੀ ਸੱਸ ਮੇਰੇ ਛੜੇ ਜੇਠ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਹੈ, ਉਹ ਵੀ ਮੇਰੇ ਤੋਂ ਚੋਰੀ ਚੋਰੀ। ਕਹਿੰਦੀ ਹੈ ਕਿ ਚੱਲ ਕੋਈ ਨਾ, ਇਹਨਾਂ ਨੂੰ ਕਰ ਲੈਣ ਦਿਓ ਜਿਹੜਾ ਕੁਛ ਕਰਦੇ ਹੈ। ਚੱਲ ਕਹਿੰਦੀ, ਮੈਨੂੰ ਤਾਂ ਮੁਫਤ ਦੀ ਨੌਕਰਾਣੀ ਹੀ ਮਿਲੂ, ਮੈਨੂੰ ਕੋਈ ਕੰਮ ਨਹੀਂ ਕਰਨਾ ਪੈਣਾ, ਮੈਨੂੰ ਸਾਰਾ ਕੰਮ ਕਰਿਆ ਕਰਾਇਆ ਮਿਲ ਜਾਇਆ ਕਰੂਗਾ। ਕਹਿੰਦੀ ਹੈ ਕਿ ਪਹਿਲਾਂ ਵੀ ਕਿਹੜਾ ਕਰਦੀ ਹਾਂ, ਚੱਲ ਜੋ ਕਹਿੰਦੀ ਥੋੜ੍ਹਾ ਬਹੁਤ ਕਰਦੀ, ਮੈਨੂੰ ਉਹ ਵੀ ਨਹੀਂ ਕਰਨਾ ਪੈਣਾ। ਅਤੇ ਉੱਧਰੋਂ ਉਸਦੀ ਮੰਮੀ, ਖੁਸ਼ੀ ਦੀ ਮੰਮੀ ਦਾ ਫੋਨ ਆ ਜਾਂਦਾ ਹੈ, ਤਾਂ ਕਹਿੰਦੀ ਹੈ ਕਿ ਕੀ ਕਰਦੀ ਸੀ ਮੇਰੀ ਲਾਡੋ ਧੀ? ਤਾਂ ਉਹ ਕਹਿੰਦੀ, ਮੰਮੀ ਕਰਨਾ ਕੀ ਹੈ ਤੇਰੀ ਧੀ ਨੇ, ਤੇਰੀ ਵੀ ਧੀ ਤਾਂ ਐਸ਼ ਫਰਮਾ ਰਹੀ ਹੈ, ਆਰਾਮ ਨਾਲ ਬੈੱਡ 'ਤੇ ਬੈਠੀ ਹੈ। ਉਹ ਕਹਿੰਦੀ, ਹਾਂ ਹਾਂ, ਤੈਨੂੰ ਲੋੜ ਵੀ ਕੀ ਹੈ ਪੁੱਤ ਕੰਮ ਕਰਨ ਦੀ, ਤੇਰੀ ਸੱਸ ਹੱਟੀ ਕੱਟੀ ਤਾਂ ਪਈ ਹੈ। ਉਹ ਕਹਿੰਦੀ, ਹਾਂ ਮੰਮੀ, ਮੈਂ ਮਾਰਦੀ ਇਹਨਾਂ ਦੇ ਕੰਮ ਦੀ ਢੂਈ। ਤਾਂ ਉਸਦੀ ਮੰਮੀ ਕਹਿੰਦੀ, ਹਾਂ ਪੁੱਤ, ਜਮਾਂ ਰਸੋਈ 'ਚ ਨਾ ਜਾਈਂ, ਜੇ ਤੂੰ ਇੱਕ ਦਿਨ ਰਸੋਈ ਵਿੱਚ ਚਲੀ ਗਈ ਨਾ ਤੇ ਇਹਨਾਂ ਨੇ ਤੇਰੇ ਤੋਂ ਹੀ ਸਾਰਾ ਕੰਮ ਕਰਵਾਇਆ ਕਰਨਾ ਹੈ, ਇਹਨਾਂ ਨੂੰ ਐਂ ਲੱਗੂਗਾ ਵੀ ਇਹ ਤਾਂ ਕੰਮ ਕਰ ਲੈਂਦੀ ਹੈ, ਇਹੀ ਸਾਨੂੰ ਕਰਕੇ ਦੇਵੇ। ਉਹ ਕਹਿੰਦੀ, ਨਾ ਨਾ ਮੰਮੀ, ਮੈਂ ਤੇਰੀ ਹੀ ਧੀ ਹਾਂ, ਸਾਰੇ ਗੁਣ ਤੇਰੇ ਵਾਲੇ ਹੀ ਹੈ ਮੇਰੇ 'ਚ। ਉਹ ਕਹਿੰਦੀ, ਹਾਂ, ਮੈਂ ਤਾਂ ਆਪ ਤੇਰੀ ਦਾਦੀ ਤੋਂ ਹੀ ਸਾਰਾ ਕੰਮ ਕਰਵਾਉਂਦੀ ਸੀ ਅਤੇ ਮੈਂ ਹੁਣ ਤੇਰੀ ਮੈਂ ਭਾਬੀ ਤੋਂ ਕਰਵਾਉਣੀ ਹੈ, ਮੈਂ ਨਹੀਂ ਕਦੇ ਕੰਮ ਕੀਤਾ ਅਤੇ ਮੇਰੀ ਧੀ 'ਚ ਛੱਤੀ ਦੇ ਛੱਤੀ ਗੁਣ ਮੇਰੇ ਵਾਲੇ ਹੀ ਹੈ, ਅਤੇ ਹੋਰ ਦੱਸ ਕੀ ਬਣਦਾ। ਤਾਂ ਉਹ ਕਹਿੰਦੀ ਹੈ ਕਿ ਮੰਮੀ, ਇਹ ਮੇਰੇ ਛੜੇ ਜੇਠ ਨੂੰ ਵਿਆਹੁਣ ਬਾਰੇ ਸੋਚ ਰਹੇ, ਉਹਦੇ ਰਿਸ਼ਤੇ ਦੀ ਗੱਲ ਚੱਲਦੀ। ਤਾਂ ਉਸਦੀ ਮੰਮੀ ਕਹਿੰਦੀ ਹੈ, ਲੈ ਤੈਨੂੰ ਇੱਕ ਸਲਾਹ ਦੇਵਾਂ, ਤੂੰ ਹੁਣ ਅੜ ਜਾਈਂ, ਤੂੰ ਕਹੀਂ ਵਿਆਹ 'ਤੇ ਤਾਂ ਮੈਂ ਤਾਂ ਹੀ ਜਾਊਂ ਜੇ ਤੁਸੀਂ ਮੈਨੂੰ ਡੇ ਡੇਢ ਤੋਲੇ ਦੀ ਚੇਨ ਪਾਉਂਗੇ। ਤਾਂ ਉਹ ਕਹਿੰਦੀ, ਲੈ ਮੰਮੀ, ਇਹ ਗੱਲ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਈ, ਤੂੰ ਤਾਂ ਬੜੀ ਵਧੀਆ ਸਕੀਮ ਦਿੱਤੀ ਮੈਨੂੰ। ਤਾਂ ਉਹ ਕਹਿੰਦੀ ਹੈ ਕਿ ਹਾਂ, ਤੈਨੂੰ ਲਿਜਾਏ ਬਿਨਾਂ ਤਾਂ ਇਹ ਜਾ ਨਹੀਂ ਸਕਦੇ, ਫਿਰ ਇਹਨਾਂ ਦੀ ਇੱਜ਼ਤ ਦਾ ਸਵਾਲ ਹੈ। ਅਤੇ ਕਹਿੰਦੀ ਹੈ ਕਿ ਇਹਨਾਂ ਨੂੰ ਫਸਿਆਂ ਨੂੰ ਤੈਨੂੰ ਚੇਨ ਤਾਂ ਪਾਉਣੀ ਹੀ ਪਊਗੀ। ਤਾਂ ਕਹਿੰਦੀ ਹੈ ਕਿ ਤੂੰ ਹੁਣ ਆਪਣੀ ਗੱਲ 'ਤੇ ਅੜੀ ਰਹੀਂ ਜੇ ਮੇਰੀ ਧੀ ਹੋਈ। ਉਹ ਕਹਿੰਦੀ, ਹਾਂ ਹਾਂ ਮੰਮੀ, ਇਹ ਤਾਂ ਮੇਰੇ ਦਿਮਾਗ ਵਿੱਚ ਹੀ ਨਹੀਂ ਸੀ ਆਈ ਗੱਲ। ਕਹਿੰਦੀ, ਹੁਣ ਮੈਂ ਵੇਖਦੀ ਹਾਂ ਇਹ ਮੈਨੂੰ ਚੇਨ ਕਿਵੇਂ ਨਹੀਂ ਬਣਾ ਕੇ ਦਿੰਦੇ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਹਾਂ ਹਾਂ ਪੁੱਤ, ਇਹ ਘਰ ਦੀ ਇੱਜ਼ਤ ਹੁੰਦੀ ਹੈ, ਨੂੰਹ ਧੀ ਤੋਂ ਬਿਨਾਂ ਤਾਂ ਕੋਈ ਕੰਮ ਆਪਾਂ ਕਰ ਹੀ ਨਹੀਂ ਸਕਦੇ। ਕਹਿੰਦੀ ਆਪਣੀ ਇੱਜ਼ਤ ਦੀ ਖਾਤਰ ਤਾਂ ਇਹ ਤੈਨੂੰ ਚੇਨ ਉਦੋਂ ਹੀ ਬਣਵਾ ਦੇਣਗੇ। ਤਾਂ ਕਹਿੰਦੀ ਹੈ ਕਿ ਚੱਲ ਠੀਕ ਹੈ ਮੰਮੀ। ਤਾਂ ਕਹਿੰਦੀ ਹੈ ਕਿ ਚੱਲ ਤੂੰ ਮੈਨੂੰ ਅੱਗੇ ਦੀਆਂ ਫਿਰ ਬਾਅਦ ਵਿੱਚ ਸੁਣਾਈ, ਜਦੋਂ ਤੇਰੀ ਤੇਰੇ ਜੇਠ ਦਾ ਰਿਸ਼ਤਾ ਹੋ ਗਿਆ, ਕਿ ਕਿਵੇਂ ਹੋਇਆ, ਕਿਵੇਂ ਹੈ। ਤਾਂ ਕਹਿੰਦੀ ਹੈ ਕਿ ਮੇਰੀ ਧੀ ਨਾਲੋਂ ਸੋਹਣੀ ਥੋੜ੍ਹੀ ਕੋਈ ਆਊਗੀ। ਉਹ ਕਹਿੰਦੀ ਹਾਂ ਹਾਂ ਮੰਮੀ, ਤੈਨੂੰ ਪਤਾ ਹੀ ਹੈ ਮੈਂ ਤਾਂ ਕਿੰਨੀ ਸੋਹਣੀ ਹਾਂ, ਮੇਰੇ ਤੋਂ ਸੋਹਣੀ ਇੱਥੇ ਕਿਹੜੀ ਹੂਰ ਪਰੀ ਆ ਜਾਊਗੀ। ਨਾਲੇ ਇਹਨੂੰ ਉਸਦੀ ਮੰਮੀ ਕਹਿੰਦੀ ਹੈ ਕਿ ਇਹਨੂੰ ਇਹੋ ਜਿਹੇ ਨੂੰ ਕਿਹਨੇ ਸੋਹਣੀ ਕੁੜੀ ਦੇਣੀ ਹੈ, ਇਹਨੂੰ ਤਾਂ ਕੋਈ ਉਹੋ ਜਿਹੀ ਰਹਿੰਦ ਖੂੰਹਦ ਹੀ ਆਊਗੀ। ਤਾਂ ਉਹ ਕਹਿੰਦੀ ਹਾਂ ਹਾਂ ਮੰਮੀ, ਚੱਲ ਛੱਡ, ਆਪਾਂ ਕੀ ਲੈਣਾ, ਕੋਈ ਵੀ ਆ ਜਾਵੇ ਆਪਾਂ ਨੂੰ ਤਾਂ। ਕਹਿੰਦੀ ਮੈਨੂੰ ਤਾਂ ਮੁਫਤ ਦੀ ਨੌਕਰਾਣੀ ਮਿਲ ਜਾਊਗੀ, ਬੈਠੀ ਬਿਠਾਈ ਨੂੰ ਸਾਰਾ ਕੰਮ ਮਿਲਿਆ ਕਰੂ। ਤਾਂ ਫਿਰ ਉਹ ਸੋਚਦੀ, ਲੈ ਮੰਮੀ ਨੇ ਤਾਂ ਮੈਨੂੰ ਬੜੀ ਵਧੀਆ ਤਰਕੀਬ ਦੱਸੀ। ਉੱਧਰ ਅਮਰ ਦੀ ਮੰਮੀ ਬੈਠੀ ਹੁੰਦੀ ਹੈ ਅਤੇ ਆਪਣੀ ਧੀ ਨੂੰ ਫੋਨ ਕਰਦੀ ਹੈ ਅਤੇ ਕਹਿੰਦੀ ਹੈ ਕਿ ਲੈ ਆਪਣੀ ਮੈਂ ਧੀ ਨੂੰ ਤਾਂ ਸੋਹਣਾ ਸੁਨੇਹਾ ਦੇਵਾਂ। ਤਾਂ ਫੋਨ ਕਰਦੀ ਤਾਂ ਉਹ ਕਹਿੰਦੀ ਲੈ ਮੰਮੀ ਦਾ ਫੋਨ ਆਇਆ ਹੈ। ਕਹਿੰਦੀ ਹੈ ਹੋਰ ਸੁਣਾਓ ਮੰਮੀ। ਤਾਂ ਕਹਿੰਦੀ ਅੱਜ ਬੜੇ ਖੁਸ਼ ਹੋ ਤੁਸੀਂ, ਅੱਜ ਕਿਹੜੀ ਐਡੀ ਖੁਸ਼ੀ ਦੀ ਗੱਲ ਹੈ? ਤਾਂ ਉਹ ਕਹਿੰਦੀ ਪੁੱਤ ਮੈਂ ਖੁਸ਼ੀ ਦੀ ਗੱਲ ਹੀ ਹੈ, ਤੇਰੇ ਭਰਾ ਦਾ ਰਿਸ਼ਤਾ ਤੈਅ ਹੋ ਗਿਆ ਵੇਦ ਦਾ ਅਤੇ ਆਪਾਂ ਜਾਣਾ ਹੈ ਸੋਮਵਾਰ ਨੂੰ, ਕੁੜੀ ਨੂੰ ਚੁੰਨੀ ਚੜ੍ਹਾ ਕੇ ਹੀ ਲੈ ਆਵਾਂਗੇ, ਘਰ ਦੇ ਕਰਦੇ ਹੀ ਜਾਵਾਂਗੇ। ਉਹ ਕਹਿੰਦੀ ਲੈ ਮੰਮੀ, ਇਹ ਤਾਂ ਬੜੀ ਵਧੀਆ ਗੱਲ ਹੈ, ਪਰ ਕਹਿੰਦੀ ਹੈ ਹੁਣ ਆਉਣ ਵਾਲੀ ਭਾਬੀ ਚੰਗੀ ਹੋਵੇ, ਮੈਂ ਤਾਂ ਇਹੀ ਕਹਿੰਦੀ ਹਾਂ। ਕਹਿੰਦੀ ਹੈ ਕਿ ਅੱਗੇ ਵੇਖ ਖੁਸ਼ੀ ਭਾਬੀ ਨੇ ਕਿਵੇਂ ਨੱਕ 'ਚ ਦਮ ਕੀਤਾ ਪਿਆ। ਉਹ ਕਹਿੰਦੀ ਚੱਲ ਪੁੱਤ ਕੋਈ ਗੱਲ ਨਹੀਂ, ਆਪਣੇ ਆਪਣੇ ਕਰਮਾਂ ਦਾ ਹੀ ਸਭ ਨੂੰ ਮਿਲਦਾ ਹੈ। ਕਹਿੰਦੀ ਹੈ ਕਿ ਤੂੰ ਐਤਵਾਰ ਨੂੰ ਆ ਜਾਈਂ, ਫਿਰ ਆਪਾਂ ਸੋਮਵਾਰ ਚੱਲਾਂਗੇ। ਤਾਂ ਉਹ ਕਹਿੰਦੀ ਹੈ ਕਿ ਹਾਂ ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਆਪਣੇ ਆਪ ਆ ਜਾਊਂਗੀ, ਬਸ ਹੁਣ ਸਾਰਾ ਕੁਛ ਵਧੀਆ ਹੀ ਹੋਵੇ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਨਹੀਂ ਨਹੀਂ ਪੁੱਤ, ਸਭ ਵਧੀਆ ਹੀ ਹੋਊਗਾ, ਬਸ ਤੂੰ ਆਪਣੀ ਤਿਆਰੀ ਕਰ ਲਾ। ਉਹ ਕਹਿੰਦੀ ਠੀਕ ਹੈ ਮੰਮੀ। ਅਤੇ ਉੱਧਰ ਖੁਸ਼ੀ ਰਾਤ ਨੂੰ ਅਗਲੇ ਦਿਨ ਸੁਬਾਹ ਜਾਣਾ ਹੁੰਦਾ ਹੈ ਤਾਂ ਆਪਣਾ ਫੋਨ ਵੇਖੀ ਜਾਂਦੀ ਹੈ। ਤਾਂ ਅਮਰ ਕਹਿੰਦਾ ਹੈ ਕਿ ਖੁਸ਼ੀ, ਤੇਰਾ ਹਜੇ ਤੱਕ ਫੋਨ ਦਾ ਕੰਮ ਹੀ ਖਤਮ ਨਹੀਂ ਹੋਇਆ, ਤੂੰ ਫੋਨ ਹੀ ਦੇਖੀ ਜਾਂਦੀ, ਉੱਤੋਂ ਕਿੰਨੀ ਰਾਤ ਹੋ ਗਈ, ਸੁਬਾਹ ਆਪਾਂ ਜਾਣਾ ਵੀ ਹੈ। ਕਹਿੰਦੀ ਕਿੱਥੇ ਜਾਣਾ ਹੈ? ਤਾਂ ਉਹ ਕਹਿੰਦਾ ਲੈ ਤੂੰ ਕਿਹੜੀਆਂ ਭੋਲੀਆਂ ਗੱਲਾਂ ਕਰਦੀ ਹੈ, ਆਪਾਂ ਵੀਰੇ ਨੂੰ ਵਿਆਹੁਣ ਨਹੀਂ ਜਾਣਾ ਕੱਲ੍ਹ ਨੂੰ? ਅਤੇ ਉਹ ਕਹਿੰਦੀ ਕਿਹਨੇ ਜਾਣਾ, ਮੈਂ ਨਹੀਂ ਜਾਣਾ ਜੂਣਾ ਅਤੇ ਤੁਸੀਂ ਜਾਓ। ਕਹਿੰਦੀ ਹੈ ਕਿ ਹੁਣ ਮੈਂ ਉੱਥੇ ਇਹ ਵੇਖਾਂ ਕਿ ਮੇਰੀ ਦਰਾਣੀ ਜਠਾਣੀ ਨਵੀਆਂ ਨਵੀਆਂ ਚੀਜ਼ਾਂ ਪਾ ਕੇ ਬੈਠੇ ਅਤੇ ਮੈਂ ਪੁਰਾਣੀਆਂ ਚੀਜ਼ਾਂ ਪਾਵਾਂ। ਅਤੇ ਉਹ ਕਹਿੰਦਾ ਹੈ ਕਿ ਉਹ ਤਾਂ ਅਗਲਿਆਂ ਦੀ ਮਰਜ਼ੀ, ਆਪਣੀ ਧੀ ਨੂੰ ਅਗਲਾ ਜਿਹੜਾ ਕੁਛ ਮਰਜ਼ੀ ਪਾ ਦੇ। ਅਤੇ ਉਹ ਕਹਿੰਦੀ ਫਿਰ ਮੈਂ ਪੁਰਾਣੀਆਂ ਨਹੀਂ ਪਾਉਣੀਆਂ, ਮੈਨੂੰ ਵੀ ਨਵੀਂ ਚਾਹੀਦੀ। ਤਾਂ ਉਹ ਕਹਿੰਦਾ ਹੁਣ ਤੈਨੂੰ ਕੀ ਨਵਾਂ ਚਾਹੀਦਾ ਹੈ, ਤੂੰ ਹੁਣ ਕੋਈ ਹੋਰ ਹੀ ਗੱਲ ਕੱਢ ਮਾਰੀ। ਤਾਂ ਕਹਿੰਦੀ ਹੈ ਕਿ ਮੈਨੂੰ ਡੇਢ ਤੋਲੇ ਦੀ ਚੇਨ ਚਾਹੀਦੀ ਹੈ, ਮੈਂ ਤਾਂ ਹੀ ਜਾਵਾਂਗੀ, ਨਹੀਂ ਤੁਸੀਂ ਇਹ ਨਾ ਸੋਚ ਲਿਓ ਕਿ ਮੈਂ ਤੁਹਾਡੇ ਨਾਲ ਤੁਰ ਪਊਂਗੀ।
ਉਹ ਕਹਿੰਦਾ, ਖੁਸ਼ੀ ਤੂੰ ਆਹ ਕਿਵੇਂ ਦੀਆਂ ਗੱਲਾਂ ਕਰਦੀ ਹੈ, ਆਪਾਂ ਜਾਣਾ ਤਾਂ ਘਰਦਿਆਂ ਘਰਦਿਆਂ ਨੇ ਹੈ ਅਤੇ ਚੁੰਨੀ ਚੜ੍ਹਾ ਕੇ ਭਾਬੀ ਨੂੰ ਲੈ ਆਉਣਾ ਹੈ ਅਤੇ ਵਿੱਚ ਤੂੰ ਆਹ ਕਿਹੜੀ ਗੱਲ ਕੱਢ ਮਾਰੀ। ਤਾਂ ਉਹ ਕਹਿੰਦੀ ਹੈ ਕਿ ਜਿਵੇਂ ਮਰਜ਼ੀ ਕਰਿਓ, ਮੈਨੂੰ ਨਹੀਂ ਪਤਾ। ਤਾਂ ਅਮਰ ਉਸਦੀ ਗੱਲ ਨੂੰ ਗੌਲਦਾ ਨਹੀਂ ਅਤੇ ਚੁੱਪ ਕਰਕੇ ਆਪਣਾ ਪੈ ਜਾਂਦਾ, ਕਹਿੰਦਾ ਭਾਲਦੀ ਹੈ ਡੇਢ ਤੋਲੇ ਦੀ ਚੇਨ। ਤਾਂ ਉਹ ਸੋਚਦੀ ਹੈ, ਕੋਈ ਨਹੀਂ, ਤੈਨੂੰ ਤਾਂ ਮੈਂ ਸੁਬਾਹ ਦੱਸੂੰਗੀ ਜਦੋਂ ਜਾਣਾ ਹੋਇਆ, ਫਿਰ ਵੇਖੀ ਤੂੰ ਮੇਰੀਆਂ ਮਿੰਨਤਾਂ ਕੱਢਦਾ ਫਿਰਦਾ। ਉੱਧਰੋਂ ਇਹ ਖੁਸ਼ੀ ਦਾ ਪੇਕਾ ਘਰ, ਉਸਦੀ ਮਾਂ ਵੇਖਦੀ ਹੈ ਕਿ ਕਿਚਨ ਵਿੱਚ ਕੁੱਕਰ ਦੀਆਂ ਵਿਸਲਾਂ ਵੱਜ ਰਹੀਆਂ ਅਤੇ ਉਹਦੀ ਭਾਬੀ ਕੋਲੇ ਨਹੀਂ ਹੁੰਦੀ, ਤਾਂ ਬੁੜਬੁੜ ਕਰਦੀ ਬਾਹਰ ਨੂੰ ਜਾਂਦੀ ਹੈ। ਵੇਖਦੀ ਹੈ ਤਾਂ ਉੱਥੇ ਉਸਦੀ ਭਾਬੀ ਲੰਮੇ ਪਈ ਹੁੰਦੀ ਹੈ। ਤਾਂ ਉਸ ਤੋਂ ਜਾ ਕੇ ਚਾਦਰ ਉਤਾਰ ਦਿੰਦੀ, ਕਹਿੰਦੀ ਤੈਨੂੰ ਪਤਾ ਨਹੀਂ ਲੱਗਦਾ ਕਿੰਨੀਆਂ ਵਿਸਲਾਂ ਵੱਜ ਗਈਆਂ? ਤਾਂ ਉਹ ਕਹਿੰਦੀ, ਮੰਮੀ ਮੈਨੂੰ ਸਾਰਾ ਹੀ ਪਤਾ ਹੈ, ਮੈਂ ਰਾਜਮਾਂਹ ਰੱਖੇ ਹੈ, ਹਲੇ ਤਾਂ ਦੋ ਹੀ ਵਿਸਲਾਂ ਵੱਜੀਆਂ, ਮੈਂ ਜਦੋਂ ਚਾਰ ਪੂਰੀਆਂ ਹੋ ਗਈਆਂ ਮੈਂ ਆਪਣੇ ਆਪ ਆ ਜਾਊਂਗੀ। ਤਾਂ ਉਹ ਕਹਿੰਦੀ, ਫਿਰ ਤੂੰ ਪਈ ਕਿਵੇਂ ਹੈ? ਕਹਿੰਦੀ, ਮੰਮੀ ਮੇਰਾ ਥੋੜ੍ਹਾ ਜਿਹਾ ਸਿਰ ਦੁਖ ਰਿਹਾ ਸੀ, ਮੈਂ ਤਾਂ ਪੈ ਗਈ। ਤਾਂ ਕਹਿੰਦੀ ਹੈ ਕਿ ਸਿਰ ਸੁਰ ਤਾਂ ਤੇਰਾ ਆਪੇ ਹਟ ਜਾਊ, ਚੱਲ ਕੋਲੇ ਜਾ ਕੇ ਉੱਥੇ ਕਿਚਨ ਵਿੱਚ ਖੜ੍ਹ। ਉਹ ਕਹਿੰਦੀ, ਮੰਮੀ ਮੈਨੂੰ ਇੱਥੇ ਵੀ ਸੁਣ ਰਿਹਾ, ਪਰ ਉਸ ਦੀ ਗੱਲ ਨਹੀਂ ਸੁਣਦੀ। ਕਹਿੰਦੀ ਹੈ ਕਿ ਚੱਲ ਐਵੇਂ ਬਹੁਤੇ ਖੇਖਣ ਜੇ ਨਾ ਕਰਿਆ ਕਰ, ਤੇਰਾ ਤਾਂ ਰੋਜ਼ ਹੀ ਕੁਛ ਨਾ ਕੁਛ ਦੁਖਦਾ ਹੁੰਦਾ ਹੈ, ਚੱਲ ਉੱਥੇ ਚੱਲ ਕੇ। ਕਹਿੰਦੀ ਹੈ ਕਿ ਰਸੋਈ 'ਚ ਕੁੱਕਰ ਕੋਲੇ ਖੜ੍ਹ, ਤੈਨੂੰ ਕਿਹਾ ਕਿਹਨੇ ਹੈ ਕਿ ਤੂੰ ਕੁੱਕਰ ਉੱਥੇ ਰੱਖ ਆ ਅਤੇ ਇੱਥੇ ਆ ਕੇ ਸੌਂ ਜਾ। ਉਹ ਕਹਿੰਦੀ ਹੈ ਕਿ ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਪਈ ਸੀ, ਮੈਨੂੰ ਸੁਣੀ ਤਾਂ ਸਭ ਹੀ ਜਾਂਦਾ ਹੈ। ਤਾਂ ਉਸਨੂੰ ਕਹਿੰਦੀ ਹੈ ਚੱਲ ਤੁਰ, ਅਤੇ ਉਸਨੂੰ ਉਠਾ ਕੇ ਅਤੇ ਕਿਚਨ ਵਿੱਚ ਲੈ ਜਾਂਦੀ ਹੈ। ਕਹਿੰਦੀ ਹੈ ਕਿ ਤੈਨੂੰ ਤਾਂ ਮੈਂ ਆਰਾਮ ਕਰਵਾਉਂਦੀ ਹਾਂ, ਕਹਿੰਦੀ ਹੈ ਤੂੰ ਇੱਥੋਂ ਵਿਹਲੀ ਤਾਂ ਹੋ, ਮੈਂ ਤੈਨੂੰ ਹੋਰ ਕੰਮ ਦੱਸਦੀ। ਉਹ ਜਦੋਂ ਆਪਣਾ ਰਸੋਈ ਵਿੱਚ ਕੰਮ ਕੰਪਲੀਟ ਕਰ ਲੈਂਦੀ ਹੈ, ਕੁੱਕਰ ਦੇਖ ਲੈਂਦੀ ਹੈ, ਤਾਂ ਕਹਿੰਦੀ ਹੈ ਕਿ ਹੁਣ ਵੱਜ ਗਈਆਂ ਕੁੱਕਰ ਦੀਆਂ ਵਿਸਲਾਂ, ਚੱਲ ਇੱਧਰ ਆ ਮੇਰੇ ਕੋਲ। ਉਹ ਕਹਿੰਦੀ, ਆਉਂਦੀ ਹਾਂ ਮੰਮੀ। ਕਹਿੰਦੀ, ਜਲਦੀ ਆ, ਇੱਥੇ ਹੀ ਨਾ ਆਉਣੀ ਆਉਣੀ ਕਰੀ ਜਾ। ਅਤੇ ਉਹ ਕੀ ਕਰਦੀ ਹੈ ਕਿ ਜਿਹੜੇ ਧੁੱਪੇ ਹੋਏ ਕੱਪੜੇ ਹੁੰਦੇ ਹੈ ਉਹ ਦੁਬਾਰਾ ਧੋਣ ਵਾਸਤੇ ਚੱਕ ਲਿਆਉਂਦੀ ਹੈ ਆਪਣੀ ਨੂੰਹ ਨੂੰ ਤੰਗ ਕਰਨ ਲਈ। ਤਾਂ ਕਹਿੰਦੀ ਹੈ ਫੜ। ਉਹ ਕਹਿੰਦੀ, ਮੰਮੀ ਇਹ ਤਾਂ ਮੈਂ ਪਰਸੋਂ ਹੀ ਧੋਤੇ ਸੀ, ਮੈਨੂੰ ਲੱਗਦਾ ਪੂਰੀ ਤਰ੍ਹਾਂ ਸੁੱਕੇ ਵੀ ਨਹੀਂ, ਸਲਾਬੇ ਹੋਏ ਆ, ਤੁਸੀਂ ਦੁਬਾਰਾ ਮੈਨੂੰ ਲੱਗਦਾ ਤੁਹਾਨੂੰ ਕੋਈ ਗਲਤੀ ਲੱਗ ਗਈ। ਅਤੇ ਉਸਨੂੰ ਬੋਲਣ ਲੱਗ ਜਾਂਦੀ, ਕਹਿੰਦੀ ਤੈਨੂੰ ਜ਼ਿਆਦਾ ਪਤਾ, ਮੈਨੂੰ ਪਤਾ ਹੈ ਇਹ ਧੁੱਪਣ ਵਾਲੇ ਹੈ ਅਤੇ ਚੱਲ ਚੱਲ ਕੇ ਧੋ। ਕਹਿੰਦੀ, ਮੰਮੀ ਮੈਂ ਤੁਹਾਨੂੰ ਦੱਸਿਆ ਸੀ ਮੇਰੀ ਤਬੀਅਤ ਠੀਕ ਨਹੀਂ। ਉਹ ਕਹਿੰਦੀ, ਠੀਕ ਹੀ ਹੈ ਤੇਰੀ ਤਬੀਅਤ, ਐਵੇਂ ਬਹਾਨੇ ਜਿਹੇ ਨਾ ਬਣਾਇਆ ਕਰ ਕੰਮ ਕਰਨ ਦੀ ਮਾਰੀ। ਤਾਂ ਉਸਨੂੰ ਕਹਿੰਦੀ ਹੈ ਕਿ ਚੱਲ ਚੱਲ ਤੂੰ ਕੱਪੜੇ ਧੋ, ਅਤੇ ਉਸਨੂੰ ਕੱਪੜੇ ਧੋਣ ਲਈ ਬਿਠਾ ਦਿੰਦੀ। ਉੱਧਰੋਂ ਉਸਦਾ ਸਹੁਰਾ, ਖੁਸ਼ੀ ਦਾ ਪਾਪਾ ਆ ਜਾਂਦਾ। ਉਹ ਕਹਿੰਦਾ, ਪਾਣੀ ਲਿਆ ਮੇਰੇ ਵਾਸਤੇ, ਆਪਣੀ ਘਰਵਾਲੀ ਨੂੰ ਕਹਿੰਦਾ। ਅਤੇ ਉਹ ਫਿਰ ਆਪਣੀ ਨੂੰਹ ਨੂੰ ਬੋਲਣ ਲੱਗ ਜਾਂਦੀ, ਕਹਿੰਦੀ ਕੁੜੇ ਤੈਨੂੰ ਸੁਣਿਆ ਨਹੀਂ, ਤੇਰਾ ਪਾਪਾ ਪਾਣੀ ਮੰਗ ਰਿਹਾ ਹੈ। ਤਾਂ ਕਹਿੰਦੀ ਹੈ ਕਿ ਮੰਮੀ ਮੈਨੂੰ ਲੱਗਿਆ ਕਿਤੇ ਪਾਪਾ ਜੀ ਤੁਹਾਨੂੰ ਕਹਿ ਰਹੇ ਆ। ਕਹਿੰਦੀ ਤੂੰ ਬਹੁਤੀ ਜ਼ਬਾਨ ਨਾ ਲੜਾ ਮੇਰੇ ਨਾਲ ਅਤੇ ਚੁੱਪ ਕਰਕੇ ਪਾਣੀ ਲਿਆ। ਤਾਂ ਉਸਦਾ ਸਹੁਰਾ ਕਹਿੰਦਾ, ਜੇ ਪਾਣੀ ਤੂੰ ਲਿਆ ਦੇਂਗੀ ਤਾਂ ਫਿਰ ਕਿੱਡੀ ਕੁ ਗੱਲ ਆ, ਉਹ ਕੱਪੜੇ ਧੋ ਰਹੀ ਹੈ। ਤਾਂ ਉਸਨੂੰ ਬੋਲਣ ਲੱਗ ਜਾਂਦੀ, ਕਹਿੰਦੀ ਤੂੰ ਬਹੁਤੀ ਇਹਦੀ ਵਕਾਲਤ ਜਿਹੀ ਨਾ ਕਰਿਆ ਕਰ। ਕਹਿੰਦੀ ਹੈ ਕਿ ਹੁਣ ਨੂੰਹ ਦੇ ਹੁੰਦਿਆਂ ਵੀ ਮੈਂ ਤੁਹਾਡਾ ਗੋਲੀ ਧੰਦਾ ਕਰੂੰਗੀ, ਮੈਂ ਸਾਰੀ ਉਮਰ ਤੁਹਾਡਾ ਬਥੇਰਾ ਕਰ ਲਿਆ। ਕਹਿੰਦੀ ਚੱਲ ਨੀ ਉੱਠ ਕੇ ਤੂੰ ਪਾਣੀ ਲੈ ਕੇ ਆ। ਤਾਂ ਰੋਜ਼ੀ ਪਾਣੀ ਲੈਣ ਵਾਸਤੇ ਚਲੀ ਜਾਂਦੀ ਹੈ। ਤਾਂ ਉਹ ਕਹਿੰਦਾ ਹੈ ਕਿ ਤੂੰ ਬੋਲਣ ਲੱਗੀ ਤਾਂ ਵੇਖ ਲਿਆ ਕਰ, ਤੂੰ ਨੂੰਹ ਦੇ ਸਾਹਮਣੇ ਵੀ ਮੈਨੂੰ ਉਵੇਂ ਹੀ ਬੋਲੀ ਜਾਂਦੀ, ਮੇਰੀ ਕੋਈ ਇੱਜ਼ਤ ਨਹੀਂ। ਉਹ ਕਹਿੰਦੀ ਹੈ ਕਿ ਮੈਨੂੰ ਪਤਾ ਹੀ ਹੈ ਤੇਰੀ ਕਿੰਨੀ ਕੁ ਇੱਜ਼ਤ ਹੈ, ਤੂੰ ਇਸ ਨੂੰ ਕੰਮ ਤੋਂ ਕੰਮ ਕਰਨ ਤੋਂ ਇਹ ਨਾ ਕਿਹਾ ਕਰ ਵੀ ਨਾ, ਇਹ ਤਾਂ ਪਹਿਲਾਂ ਹੀ ਕੰਮ ਤੋਂ ਟਲਦੀ ਰਹਿੰਦੀ ਹੈ। ਉਹ ਕਹਿੰਦਾ, ਚੱਲ ਉਹ ਤਾਂ ਗੱਲ ਪਾਸੇ ਰਹਿ ਗਈ, ਪਰ ਤੂੰ ਤਾਂ ਥੋੜ੍ਹਾ ਜਿਹਾ ਬੋਲਣ ਦਾ ਢੰਗ ਸਿੱਖ ਲਾ। ਉਹ ਕਹਿੰਦੀ, ਮੈਨੂੰ ਸਭ ਹੀ ਢੰਗ ਹੈ। ਕਹਿੰਦੀ, ਹੁਣ ਤੂੰ ਬਹੁਤਾ ਨਾ ਸਿਰ ਜੇ ਚੜ੍ਹ, ਆਰਾਮ ਨਾਲ ਬੈਠਾ ਰਿਹਾ ਬੈਠਾ ਰਹਿ ਅਤੇ ਲਿਆ ਦਊਗੀ ਪਾਣੀ ਅਤੇ ਤੂੰ ਪੀ ਲਈ। ਤਾਂ ਉਹ ਚੁੱਪ ਕਰ ਜਾਂਦਾ। ਉਹ ਕਹਿੰਦਾ, ਮੈਂ ਤਾਂ ਤਾਂ ਚੁੱਪ ਰਹਿੰਦਾ, ਮੈਨੂੰ ਐਂ ਘਰ ਵਿੱਚ ਕਲੇਸ਼ ਨਾ ਹੋਵੇ, ਜੇ ਮੈਂ ਤੈਨੂੰ ਦੋ ਸੁਣਾਉਣਾ ਤਾਂ ਤੂੰ ਮੈਨੂੰ ਅੱਗੋਂ ਚਾਰ ਸੁਣਾਉਣੀ ਹੈ। ਤਾਂ ਉਹ ਕਹਿੰਦੀ, ਜਦੋਂ ਤੈਨੂੰ ਪਤਾ ਹੀ ਹੈ ਤਾਂ ਫਿਰ ਤੂੰ ਚੁੱਪ ਕਰਕੇ ਬੈਠਦਾ ਕਿਉਂ ਨਹੀਂ, ਕਿਉਂ ਐਵੇਂ ਬੋਲਦਾ ਰਹਿੰਦਾ ਹੈ? ਤਾਂ ਉਹ ਉਸ ਆਪਣੇ ਮਤਲਬ ਹਸਬੈਂਡ ਨੂੰ ਬਹੁਤ ਹੀ ਜ਼ਿਆਦਾ ਰਿਊਡ ਬੋਲਦੀ ਹੈ, ਉਸਦੀ ਬਿਲਕੁਲ ਰਿਸਪੈਕਟ ਨਹੀਂ ਕਰਦੀ। ਉਹ ਕਹਿੰਦਾ, ਪਤਾ ਤਾਂ ਮੈਨੂੰ ਸਭ ਹੀ ਲੱਗ ਰਿਹਾ, ਮੈਂ ਸਿਰਫ ਇਸ ਕਰਕੇ ਚੁੱਪ ਹੋ ਜਾਂਦਾ ਹੈ ਕਿ ਐਵੇਂ ਕਾਹਤੋਂ ਘਰ ਵਿੱਚ ਕਲੇਸ਼ ਵਧਾਉਣਾ ਹੈ। ਉੱਧਰੋਂ ਰੋਜ਼ੀ ਪਾਣੀ ਦਾ ਗਲਾਸ ਲੈ ਕੇ ਆ ਜਾਂਦੀ। ਉਹ ਆਪਣੇ ਘਰ ਵਾਲੇ ਨੂੰ ਫੜਨ ਨਹੀਂ ਦਿੰਦੀ ਅਤੇ ਉਸਦੀ ਸੱਸ ਆਪ ਫੜ ਲੈਂਦੀ ਅਤੇ ਕਹਿੰਦੀ ਹੈ ਕਿ ਆਹ ਕੀ ਝੱਗ ਆਈ ਪਈ ਉੱਤੇ, ਗਲਾਸ ਚੱਜ ਨਾਲ ਨਹੀਂ ਧੋਤਾ ਤੂੰ? ਉਹ ਕਹਿੰਦੀ, ਨਹੀਂ ਮੰਮੀ, ਮੈਂ ਤਾਂ ਵਧੀਆ ਧੋਤਾ ਸੀਗਾ। ਚਲੋ, ਕਹਿੰਦੀ ਹੈ ਕਿ ਹੋਰ ਮੈਂ ਕਮਲੀ ਹਾਂ, ਮੈਂ ਕਿਹੜਾ ਕੰਮ ਨਹੀਂ ਕੀਤੇ, ਇੱਧਰ ਵੇਖੋ, ਕਹਿੰਦੀ ਉੱਤੇ ਝੱਗ ਆਈ ਪਈ। ਤਾਂ ਉਹ ਕਹਿੰਦੀ, ਲਿਆਓ ਮੰਮੀ, ਚੱਲ ਮੈਨੂੰ ਫੜਾ ਦਿਓ, ਮੈਂ ਪਾਣੀ ਹੋਰ ਲਿਆ ਦਿੰਦੀ ਹਾਂ। ਅਤੇ ਕਹਿੰਦੀ ਹੈ ਕਿ ਚਲੋ ਮੈਨੂੰ ਨਹੀਂ ਪਤਾ ਲੱਗਿਆ ਹੋਣਾ, ਰਹਿ ਗਿਆ ਹੋਣਾ। ਤਾਂ ਕਹਿੰਦੀ ਹੈ ਕਿ ਹਾਂ, ਫੜਾਉਣੀ ਹਾਂ ਮੈਂ ਤੈਨੂੰ ਪਾਣੀ। ਤਾਂ ਉਸਦੇ ਮੂੰਹ ਦੇ ਉੱਤੇ ਸਾਰਾ ਪਾਣੀ ਪਾ ਦਿੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਲੈ ਫੜ ਗਲਾਸ। ਉਸਦੇ ਮੂੰਹ 'ਤੇ ਸਾਰਾ ਪਾਣੀ ਪਾ ਕੇ ਅਤੇ ਉਸਨੂੰ ਗਲਾਸ ਫੜਾਉਂਦੀ ਹੈ। ਤਾਂ ਰੋਜ਼ੀ ਰੋਣ ਲੱਗ ਜਾਂਦੀ ਹੈ ਅਤੇ ਮਨ ਵਿੱਚ ਸੋਚਦੀ ਹੈ ਕਿ ਸਾਰਾ ਦਿਨ ਕੰਮ ਕਰਕੇ ਵੀ ਮੇਰੇ ਨਾਲ ਕਿਹੋ ਜਿਹਾ ਹਾਲ ਹੁੰਦਾ ਹੈ। ਅਤੇ ਜਦੋਂ ਉਹ ਵਾਪਸ ਹੋਣ ਲੱਗਦੀ ਹੈ, ਰੋ ਰਹੀ ਹੁੰਦੀ ਹੈ, ਤਾਂ ਅੱਗੋਂ ਉਸਦਾ ਘਰ ਵਾਲਾ ਆ ਜਾਂਦਾ ਹੈ ਰੋਜ਼ੀ ਦਾ ਅਤੇ ਉਹ ਕਹਿੰਦਾ, ਰੋਜ਼ੀ ਤੈਨੂੰ ਕੀ ਹੋ ਗਿਆ, ਤੂੰ ਕਿਉਂ ਰੋ ਰਹੀ ਹੈ? ਤਾਂ ਕਹਿੰਦੀ ਹੈ, ਉਸਦੀ ਸੱਸ ਬੋਲ ਪੈਂਦੀ, ਕਹਿੰਦੀ ਇਹਨੂੰ ਕੀ ਪੁੱਛਦਾ, ਮੈਨੂੰ ਪੁੱਛ, ਤੇਰੇ ਪਾਪੇ ਨੇ ਪਾਣੀ ਦਾ ਗਲਾਸ ਕੀ ਮੰਗ ਲਿਆ ਅਤੇ ਇਹ ਤਾਂ ਡੁਸਕਣ ਲੱਗ ਗਈ। ਅਤੇ ਉਹ ਕਹਿੰਦਾ, ਮੰਮੀ ਇਹ ਇੰਨੀ ਵੀ ਕਮਲੀ ਨਹੀਂ ਕਿ ਮਾੜੀ ਜਿਹੀ ਗੱਲ 'ਤੇ ਰੋਣ ਲੱਗ ਜਾਊ ਜਾਂ ਬਿਨਾਂ ਗੱਲ ਤੋਂ ਹੀ ਰੋਣ ਲੱਗ ਜਾਊ। ਉਹ ਕਹਿੰਦੀ, ਹਾਂ ਹਾਂ, ਹੁਣ ਤੂੰ ਮੈਨੂੰ ਸਿਖਾਏਂਗਾ। ਉਹ ਕਹਿੰਦਾ, ਰੋਜ਼ੀ ਚੱਲ ਤੂੰ ਦੱਸ ਕੀ ਹੋਇਆ। ਫਿਰ ਰੋਜ਼ੀ ਉਸਨੂੰ ਸਾਰੀ ਗੱਲ ਦੱਸਦੀ, ਕਹਿੰਦੀ ਮੈਂ ਸਾਰਾ ਦਿਨ ਕੰਮ ਕਰਦੀ ਹਾਂ ਮੰਮੀ, ਫਿਰ ਵੀ ਮੈਨੂੰ ਸਾਰਾ ਦਿਨ ਬੋਲਦੇ ਰਹਿੰਦੇ ਹੈ। ਅਤੇ ਉਹ ਆਪਣੀ ਮਾਂ ਨੂੰ ਕਹਿੰਦਾ ਕਹਿੰਦਾ ਮੰਮੀ ਤੇਰੇ ਲਈ ਇਹ ਵੀ ਗੱਲ ਠੀਕ ਨਹੀਂ। ਕਹਿੰਦਾ ਹੈ ਕਿ ਇਹਨੂੰ ਤਾਂ ਤੂੰ ਸਾਰਾ ਦਿਨ ਕੰਮ ਕਰਦੀ ਨੂੰ ਬੋਲਦੀ ਰਹਿੰਦੀ ਹੈ ਅਤੇ ਜਿਹੜੀ ਨੂੰ ਤੂੰ ਸਿਰ ਚੜ੍ਹਾਇਆ ਹੋਇਆ ਹੈ ਉਹਨੂੰ ਤੂੰ ਕੁਛ ਸਮਝਾਉਂਦੀ ਨਹੀਂ। ਕਹਿੰਦੀ ਤੂੰ ਸਿੱਧੀ ਸਿੱਧੀ ਗੱਲ ਕਰ ਵੇ, ਕਿਹਦੀ ਗੱਲ ਕਰਨਾ? ਕਹਿੰਦਾ ਮੈਂ ਗੱਲ ਤੇਰੀ ਧੀ ਦੀ ਕਰਦਾ ਹਾਂ, ਜਿਹਨੇ ਪੰਚਾਇਤ ਵਿੱਚ ਇੰਨੀ ਬੇਇੱਜ਼ਤੀ ਕਰਾਈ, ਕਿਵੇਂ ਬੋਲਦੀ ਸੀ ਆਪਣੇ ਘਰ ਵਾਲੇ ਅਮਰ ਨੂੰ। ਤਾਂ ਉਹ ਕਹਿੰਦੀ ਹੈ ਕਿ ਤੂੰ ਆਪਣੀ ਘਰ ਵਾਲੀ ਦੀਆਂ ਗਲਤੀਆਂ ਛੁਪਾਉਣ ਲਈ ਮੇਰੀ ਧੀ ਨੂੰ ਮਾੜਾ ਕਹੀ ਜਾਂਦਾ। ਉਹ ਕਹਿੰਦਾ, ਮੰਮੀ ਮੈਂ ਜਾਣਦਾ ਹੀ ਹਾਂ ਸਾਰਾ ਕੁਝ, ਕਿਵੇਂ ਤੂੰ ਉਸ ਨੂੰ ਸਿਖਾ ਪੜ੍ਹਾ ਕੇ ਭੇਜਦੀ ਹੈ, ਕਿਵੇਂ ਫੋਨ 'ਤੇ ਉਹਨੂੰ ਸਿਖਾਉਂਦੀ ਹੈ ਵੀ ਤੂੰ ਐਂ ਨਾ ਕਰ, ਐਂ ਕਰ, ਕਿਵੇਂ ਉਸਨੇ ਸਾਰਾ ਟੱਬਰ ਅੱਗੇ ਲਾਇਆ ਹੋਇਆ ਹੈ। ਉਹ ਕਹਿੰਦੀ ਹੈ, ਉਹ ਤੇਰੀ ਭੈਣ ਹੈ, ਤੂੰ ਉਸ ਨਾਲ ਕਿਵੇਂ ਗੱਲ, ਉਸਨੂੰ ਕਿਵੇਂ ਬੋਲ ਰਿਹਾ? ਤਾਂ ਕਹਿੰਦਾ, ਮੰਮੀ ਮੈਨੂੰ ਪਤਾ ਹੀ ਹੈ ਮੇਰੀ ਭੈਣ ਹੈ, ਮੈਨੂੰ ਉਸਦੀ ਚਿੰਤਾ ਹੈ, ਮੈਂ ਤਾਂ ਹੀ ਇਹ ਕਹਿ ਰਿਹਾ ਹਾਂ ਕਿ ਥੋੜ੍ਹਾ ਬਹੁਤ ਤੂੰ ਉਸਨੂੰ ਵੀ ਸਮਝਾਇਆ ਕਰ ਵੀ ਉਹ ਐ ਉਸ ਚੰਗੀ ਤਰ੍ਹਾਂ ਰਵੇ। ਉਹ ਕਹਿੰਦੀ, ਉਹ ਮੇਰੀ ਧੀ ਹੈ, ਉਸਨੂੰ ਸਭ ਹੀ ਪਤਾ ਹੈ ਕਿਵੇਂ ਰਹਿਣਾ ਕਿਵੇਂ ਨਹੀਂ ਰਹਿਣਾ। ਅਤੇ ਕਹਿੰਦਾ, ਫਿਰ ਤੂੰ ਮੰਮੀ ਇਸ ਇਹਦੇ ਕਿਉਂ ਸਾਰਾ ਦਿਨ ਖੱਤ ਪਈ ਰਹਿੰਦੀ ਹੈ? ਅਤੇ ਕਹਿੰਦੀ ਹੈ ਕਿ ਮੈਂ ਇਸ ਨੂੰ ਕੀ ਕਿਹਾ, ਮੈਂ ਤੁਹਾਡਾ ਕੰਮ ਨਹੀਂ ਸੀ ਕਰਦੀ ਅਤੇ ਹੁਣ ਇਹਦਾ ਫਰਜ਼ ਨਹੀਂ ਬਣਦਾ ਕੰਮ ਕਰਨ ਦਾ। ਉਹ ਕਹਿੰਦਾ, ਮੰਮੀ ਇਹਨੂੰ ਤਾਂ ਤੂੰ ਸਾਰਾ ਦਿਨ ਕੰਮ ਕਰਦੀ ਕਰਾਉਂਦੀ ਨੂੰ ਵੀ ਐਂ ਬੋਲਦੀ ਰਹਿੰਦੀ ਹਾਂ। ਫਿਰ ਉਹਦਾ ਸਹੁਰਾ ਕਹਿੰਦਾ, ਚੱਲ ਹੁਣ ਚੁੱਪ ਵੀ ਕਰ, ਕਿਉਂ ਐਵੇਂ ਗੱਲ ਵਧਾਈ ਹੈ? ਉਹ ਕਹਿੰਦੀ, ਤੁਸੀਂ ਵੀ ਮੈਨੂੰ ਹੀ ਕਹੀ ਜਾਓ, ਤੁਸੀਂ ਵੀ ਇਹਨਾਂ ਨੂੰ ਨਾ ਕੁਛ ਕਹੋ। ਅਤੇ ਫਿਰ ਉਹ ਜਦੋਂ ਚਲੇ ਜਾਂ ਉਹ ਕਹਿੰਦਾ ਹੈ ਕਿ ਮੰਮੀ ਪਾਪਾ ਨੇ ਸਾਨੂੰ ਕੀ ਕਹਿਣਾ, ਪਾਪਾ ਨੂੰ ਸਾਰਾ ਪਤਾ ਹੀ ਹੈ ਕਿ ਇੱਥੇ ਕੌਣ ਗਲਤ ਹੈ ਅਤੇ ਕੌਣ ਸਹੀ। ਉਹ ਕਹਿੰਦੀ, ਹਾਂ ਹਾਂ, ਹੁਣ ਸਾਰੇ ਜਾਣੇ ਰਲ ਕੇ ਤੁਸੀਂ ਮੈਨੂੰ ਹੀ ਗਲਤ ਬਣਾ ਦਿਓ। ਅਤੇ ਉਹ ਦੋਨੋਂ ਜਾਣੇ, ਰੋਜ਼ੀ ਅਤੇ ਉਸਦਾ ਘਰ ਵਾਲਾ, ਉੱਥੋਂ ਚਲੇ ਜਾਂਦੇ ਹੈ ਅਤੇ ਉਹ ਕਹਿੰਦਾ ਹੈ ਕਿ ਮੰਮੀ ਸਾਨੂੰ ਸਾਰਾ ਪਤਾ। ਅਤੇ ਫਿਰ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਰੋਜ਼ੀ ਦੀ ਖੁਸ਼ੀ ਦੀ ਮੰਮੀ ਕਹਿੰਦੀ ਹੈ ਕਿ ਤੂੰ ਕੋਲੇ ਖੜ੍ਹਾ ਰਿਹਾ, ਵੇਖ ਮੈਨੂੰ ਕਿਵੇਂ ਬੋਲਦਾ ਸੀ, ਤੂੰ ਕੁਛ ਨਹੀਂ ਬੋਲਿਆ। ਉਹ ਕਹਿੰਦਾ, ਮੈਂ ਕੀ ਬੋਲਾਂ? ਕਹਿੰਦਾ ਹੈ ਕਿ ਤੇਰੇ ਕੰਮ ਹੀ ਉਹ ਜਿਹੇ ਹੈ। ਅਤੇ ਕਹਿੰਦੀ ਹੈ ਕਿ ਤੂੰ ਵੀ ਬਹੁਤਾ ਬੋਲ ਜਾਣਾ, ਮੈਨੂੰ ਤੈਨੂੰ ਵੀ ਮੈਂ ਕਰ ਲਊਂਗੀ ਸਿੱਧਾ। ਅਤੇ ਉੱਧਰ ਉਹਨਾਂ ਨੇ ਵੇਦ ਲਈ ਅੱਜ ਕੁੜੀ ਦੇਖਣ ਜਾਣਾ ਹੁੰਦਾ ਰਿਸ਼ਤਾ ਪੱਕਾ ਕਰਨ, ਅਤੇ ਖੁਸ਼ੀ ਤਿਆਰ ਨਹੀਂ ਹੁੰਦੀ ਤਾਂ ਉਹ ਵੇਖਦੀ ਹੈ ਕਿ ਕੋਈ ਬਾਹਰ ਨਹੀਂ ਲੈਣ ਆਇਆ, ਤਾਂ ਆ ਕੇ ਬੈੱਡ 'ਤੇ ਬੈਠ ਜਾਂਦੀ ਕਿ ਮੈਨੂੰ ਕੋਈ ਬੁਲਾਉਣ ਨਹੀਂ ਆਇਆ। ਉੱਧਰੋਂ ਹੀ ਅਮਰ ਆ ਜਾਂਦਾ ਹੈ ਤਾਂ ਉਹ ਆ ਕੇ ਕਹਿੰਦਾ ਹੈ ਕਿ ਖੁਸ਼ੀ ਹਾਲੇ ਤੱਕ ਤੂੰ ਤਿਆਰ ਨਹੀਂ ਹੋਈ, ਸਾਰੇ ਤਿਆਰ ਖੜ੍ਹੇ ਹੈ, ਭੈਣ ਹੋਰੀ ਵੀ ਸਾਰੇ ਜਾਣੇ ਤਿਆਰ ਹੈ, ਮੈਂ ਵੀ ਵੇਖ ਤਿਆਰ ਹੈ ਅਤੇ ਤੂੰ ਇਕੱਲੀ ਤਿਆਰ ਨਹੀਂ। ਉਹ ਕਹਿੰਦੀ, ਮੈਂ ਤੈਨੂੰ ਦੱਸਿਆ ਸੀ ਨਾ ਵੀ ਮੈਂ ਜਾਣਾ ਨਹੀਂ। ਅਤੇ ਉਹ ਕਹਿੰਦਾ, ਆਹ ਕੀ ਗੱਲ ਹੁੰਦੀ ਹੈ ਜਾਣਾ ਨਹੀਂ, ਜਾਣਾ ਕਿਉਂ ਨਹੀਂ? ਕਹਿੰਦਾ ਹੈ ਕਿ ਆਪਾਂ ਭਾਬੀ ਨੂੰ ਚੁੰਨੀ ਚੜ੍ਹਾ ਕੇ ਹੀ ਤਾਂ ਲੈ ਆਉਣਾ ਹੈ ਅਤੇ ਤੂੰ ਜਾਣਾ ਕਿਉਂ ਨਹੀਂ? ਕਹਿੰਦੀ ਹੈ ਕਿ ਮੈਂ ਐਵੇਂ ਪੋਲੇ ਪੈਰੀਂ ਨਹੀਂ ਜਾਣਾ, ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ ਜਿੰਨਾ ਚਿਰ ਮੈਨੂੰ ਡੇਢ ਤੋਲੇ ਦੀ ਚੇਨ ਨਹੀਂ ਮਿਲਦੀ ਮੈਂ ਨਹੀਂ ਜਾਣਾ। ਤਾਂ ਉਹ ਕਹਿੰਦਾ ਹੈ ਕਿ ਖੁਸ਼ੀ ਇਹ ਕਿਹੜੀਆਂ ਬੱਚਿਆਂ ਵਾਲੀਆਂ ਗੱਲਾਂ ਹਨ, ਡੇਢ ਤੋਲੇ ਦੀ ਚੇਨ ਨਹੀਂ ਮਿਲਦੀ। ਕਹਿੰਦਾ ਹੈ ਹੁਣ ਸਾਰੇ ਤਾਂ ਕਿੱਧਰ ਜਾਣ ਨੂੰ ਖੜ੍ਹੇ ਹੈ ਅਤੇ ਤੇਰੇ ਲਈ ਮੈਂ ਹੁਣ ਸੁਨਿਆਰੇ ਕੋਲ ਜਾਵਾਂ। ਕਹਿੰਦੀ ਹੈ ਇਹ ਮੇਰੀ ਸਿਰਦਰਦੀ ਨਹੀਂ। ਉੱਧਰੋਂ ਮਨਪ੍ਰੀਤ ਆ ਜਾਂਦੀ ਹੈ ਅਤੇ ਕਹਿੰਦੀ ਹੈ, ਖੁਸ਼ੀ ਭਾਬੀ ਤੁਸੀਂ ਹਜੇ ਤਿਆਰ ਨਹੀਂ ਹੋਏ ਕਿਉਂ? ਕਹਿੰਦੀ ਹੈ ਕਿ ਹੁਣ ਮੈਂ ਸਾਰੇ ਟੱਬਰ ਨੂੰ ਅੱਡ ਅੱਡ ਦੱਸਾਂ। ਉਸਨੂੰ ਬਹੁਤ ਹੀ ਗੰਦਾ ਬੋਲਦੀ ਹੈ, ਕਹਿੰਦੀ ਹੈ ਕਿ ਮੈਂ ਨਹੀਂ ਜਾਣਾ। ਉਹ ਕਹਿੰਦੀ ਕਿਉਂ ਨਹੀਂ ਜਾਣਾ? ਤਾਂ ਉਹ ਕਹਿ ਅਮਰ ਉੱਚੀ ਸਾਰੀ ਬੋਲ ਕੇ ਕਹਿੰਦਾ ਹੈ ਕਿ ਇਹਦਾ ਤਾਂ ਇਹੀ ਸਿਆਪਾ ਰਹਿਣਾ ਹੁੰਦਾ ਹੈ, ਮੈਂ ਦੱਸਦਾ ਹਾਂ ਭੈਣੇ, ਇਹਨੂੰ ਡੇਢ ਤੋਲੇ ਦੀ ਚੇਨ ਚਾਹੀਦੀ ਹੈ, ਇਸਨੇ ਤਾਂ ਨਹੀਂ ਜਾਣਾ।
ਕਹਿੰਦਾ ਹੈ ਕਿ ਇਸ ਨੇ ਹਰ ਰੰਗ ਵਿੱਚ ਭੰਗ ਪਾਉਣਾ ਹੀ ਹੁੰਦਾ ਹੈ। ਜਦੋਂ ਉਹ ਉੱਚੀ ਬੋਲਦੇ ਹੈ ਤਾਂ ਬਾਹਰ ਸਾਰੇ ਜਾਣੇ ਸੁਣ ਲੈਂਦੇ ਹਨ। ਤਾਂ ਉਸਦੀ ਮੰਮੀ ਕਹਿੰਦੀ ਹੈ, ਲੈ ਹੁਣ ਇਹ ਫੇਰ ਕਹਿੰਦੀ ਹੈ ਕਿ ਕੋਈ ਕਲੇਸ਼ ਪਾ ਕੇ ਬੈਠ ਗਏ। ਕਹਿੰਦੀ ਚਲੋ ਆਪਾਂ ਵੇਖਦੇ ਹਾਂ ਵੀ ਕੀ ਹੋਇਆ। ਜਦੋਂ ਅੰਦਰ ਜਾਂਦੇ ਤਾਂ ਕਹਿੰਦੀ ਹੈ, ਖੁਸ਼ੀ ਪੁੱਤ ਤੂੰ ਤਿਆਰ ਨਹੀਂ ਹੋਇਆ। ਉਹ ਬਹੁਤ ਹੀ ਪਿਆਰ ਨਾਲ ਬੋਲਦੀ, ਕਹਿੰਦੀ ਮੈਂ ਨਹੀਂ ਜਾਣਾ ਕਿਤੇ। ਤਾਂ ਉਹ ਕਹਿੰਦੀ ਹੈ ਕਿ ਕਿਉਂ ਪੁੱਤ, ਕਿਉਂ ਨਹੀਂ ਜਾਣਾ ਤੂੰ? ਤੇ ਕਹਿੰਦੀ ਹੈ ਕਿ ਆਪਣੇ ਪੁੱਤ ਨੂੰ ਪੁੱਛ ਲਓ ਕਿ ਮੈਂ ਕਿਉਂ ਨਹੀਂ ਜਾਣਾ। ਜਦੋਂ ਪੁੱਛਦੀ ਤਾਂ ਅਮਰ ਕਹਿੰਦਾ ਹੈ ਕਿ ਆਹ ਗੱਲ ਹੈ। ਉਹ ਕਹਿੰਦੀ, ਪੁੱਤ ਆਹ ਕਿਹੜੀ ਗੱਲ ਹੋਈ? ਕਹਿੰਦੀ ਬਸ ਮੈਨੂੰ ਤੁਸੀਂ ਕਹੋ ਨਾ ਜਾਣ ਨੂੰ। ਤਾਂ ਉਹ ਕਹਿੰਦੀ ਹੈ ਕਿ ਅਸੀਂ ਉੱਥੇ ਕਿਸੇ ਨੂੰ ਕੀ ਜਵਾਬ ਦੇਵਾਂਗੇ? ਉਹ ਕਹਿੰਦੀ ਇਹ ਮੇਰੀ ਸਿਰਦਰਦੀ ਨਹੀਂ, ਇਹ ਤੁਹਾਡੀ ਹੈ। ਤੇ ਫਿਰ ਅਮਰ ਕਹਿੰਦਾ ਹੈ ਕਿ ਮੰਮੀ ਛੱਡ ਪਰੇ। ਕਹਿੰਦੀ ਕਹਿੰਦਾ ਹੈ ਕਿ ਹੁਣ ਇਹਦੀਆਂ ਤੂੰ ਕਿੰਨੀਆਂ ਕੁ ਮਿੰਨਤਾਂ ਕਰੀ ਜਾਏਂਗੀ, ਨਹੀਂ ਜਾਂਦੀ ਤਾਂ ਨਾ ਜਾਣ ਦੇ। ਤੇ ਉਹ ਕਹਿੰਦੀ ਹੈ ਕਿ ਪੁੱਤ ਆਪਾਂ ਉੱਥੇ ਕੀ ਜਵਾਬ ਦੇਵਾਂਗੇ? ਕਹਿੰਦਾ ਹੈ ਕਿ ਕੁਛ ਨਹੀਂ ਹੁੰਦਾ ਮੰਮੀ, ਕੋਈ ਵੀ ਜਵਾਬ ਦੇ ਦੇਵਾਂਗੇ। ਪਰ ਕਹਿੰਦਾ ਹੈ ਕਿ ਹੁਣ ਇਹਦੀਆਂ ਤੂੰ ਬਹੁਤੀਆਂ ਮਿੰਨਤਾਂ ਨਹੀਂ ਕਰਨੀਆਂ, ਇਹਨੂੰ ਬੈਠੀ ਰਹਿਣ ਦੇ, ਬੈਠੀ ਬੈਠੀ ਰਹਿਣ ਦੇ, ਇਹਨੂੰ ਐਂ ਹੈ ਕਿ ਮੇਰੀ ਹੀ ਚੱਲੇ। ਤਾਂ ਕਹਿੰਦਾ ਹੈ ਕਿ ਚਲੋ ਸਾਰੇ ਜਾਣੇ ਚੱਲੋ। ਤਾਂ ਉਹ ਸਾਰੇ ਜਾਣੇ ਤੁਰ ਪੈਂਦੇ ਹਨ। ਕਹਿੰਦੇ ਹਨ, ਅਮਰ ਕਹਿੰਦਾ ਹੈ ਕਿ ਹੁਣ ਚੱਲੋ ਮੰਮੀ, ਜਿਹੜਾ ਆਪਾਂ ਕੰਮ ਕਰਨਾ ਹੈ ਉਹ ਕਰਨ ਚੱਲੋ। ਤੇ ਉਹ ਕਹਿੰਦੀ ਚੱਲ ਵੇਖ ਲੈ ਖੁਸ਼ੀ ਪੁੱਤ, ਤੇਰੀ ਮਰਜ਼ੀ ਹੈ। ਤੇ ਉਹ ਕਹਿੰਦਾ ਮੰਮੀ ਬੈਠੀ ਰਹਿਣ ਦਿਓ ਉਹਨੂੰ। ਤੇ ਖੁਸ਼ੀ ਸੋਚਦੀ ਹੈ, ਕਹਿੰਦੀ ਕੋਈ ਨਾ, ਜਦੋਂ ਤੁਸੀਂ ਮੁੜ ਕੇ ਆਉਂਗੇ ਫਿਰ ਵੇਖਿਓ ਤੁਹਾਡਾ ਬਣਦਾ ਕੀ, ਤੁਹਾਡਾ ਸਵਾਗਤ ਕਿਵੇਂ ਹੁੰਦਾ ਹੈ। ਹੁਣ ਅਗਲੇ ਐਪੀਸੋਡ ਵਿੱਚ ਆਪਾਂ ਦੇਖਦੇ ਹਾਂ ਕਿ ਖੁਸ਼ੀ ਆਉਣ ਵਾਲੀ ਘਰੇ ਨਵੀਂ ਨੂੰਹ ਦਾ ਸਵਾਗਤ ਕਿਵੇਂ ਕਰਦੀ ਹੈ, ਆਉਂਦਿਆਂ ਨੂੰ ਕੀ ਬਖੇੜਾ ਖੜ੍ਹਾ ਕਰਦੀ ਹੈ।